180 ਵੱਡੇ ਪਣੇ ਦੇ ਵਿੱਚ ਬੀਬਾ ਕਾਟਨ ਡਿਜੀਟਲ ਪ੍ਰਿੰਟਡ ਸ਼ਰਟ ਰਹੇਗੀ। ਘੇਰੇ ਤੇ ਐਂਡ ਫਰੰਟ ਤੇ ਸ਼ਰਟ ਤੇ ਵਰਕ ਰਹੇਗਾ ਲੈਸਸ ਦਾ। ਬਾਟਮ 2.5 ਮੀਟਰ ਕੈਮਰਿਕ ਕਾਟਨ ਦੀ ਬਾਟਮ ਤੇ ਵਰਕ ਰਹੇਗਾ। 2.25 ਮੀਟਰ ਮਸਲੀਨ ਦਾ ਦੁਪੱਟਾ। 780 ਵਿੱਚ ਸੂਟ ਬਾਈ ਕਰ ਸਕਦੇ ਹੋ। 5 ਮੀਟਰ ਇਹ ਸੂਟ ਰਹੇਗਾ digital printed cambric cotton digital print। Front ਤੇ ਤੁਹਾਨੂੰ ਮਿਰਰ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਸ਼ਿਫੋਨ ਦਾ ਹੀ ਰਹੇਗਾ। 599 ਵਿੱਚ ਸੂਟ ਤੁਸੀਂ ਇਹਨਾਂ ਚੋਂ ਕੋਈ ਵੀ ਬਾਈ ਕਰ ਸਕਦੇ ਹੋ। 5 ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਥ੍ਰੈਡ ਵਰਕ ਨੈਕ ਤੇ, ਬਾਜ਼ੂ ਤੇ ਐਂਡ ਬਾਟਮ ਤੇ। ਦੁਪੱਟਾ ਇਸ ਦੇ ਨਾਲ 2.25 ਮੀਟਰ ਮਸਲੀਨ ਦਾ, 799 ਵਿੱਚ ਬਾਈ ਕਰ ਸਕਦੇ ਹੋ। 3.5 ਮੀਟਰ ਵੱਡੇ ਪਣੇ ਦੇ ਵਿੱਚ ਇਹ ਕੈਮਰਿਕ ਕਾਟਨ ਦਾ ਸੂਟ ਰਹੇਗਾ। ਨੈਕ ਤੇ ਐਂਡ ਸ਼ਰਟ the front ਤੇ ਲੈਸਸ ਦਾ ਵਰਕ ਹੋਇਆ। ਦੁਪੱਟਾ ਇਸ ਦੇ ਨਾਲ 2.25 ਮੀਟਰ ਮਸਲੀਨ ਦਾ ਰਹੇਗਾ। 699 ਵਿੱਚ ਇਹ ਵੀ ਸੂਟ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ। ਨਿਊ ਪ੍ਰਿੰਟ ਆ ਗਏ ਨੇ ਮੈਚਿੰਗ ਦੇ ਵਿੱਚ, ਪਿਓਰ ਕਾਟਨ ਦਾ ਸੂਟ ਰਹੇਗਾ। ਪ੍ਰਿੰਟਡ ਸ਼ਰਟ 175 ਵੱਡੇ ਪਣੇ ਦੇ ਵਿੱਚ, ਪਲੇਨ ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੇ ਵਿੱਚ। ਮਲਮਲ ਕਾਟਨ ਦਾ ਦੁਪੱਟਾ ਵਰਕ ਵਾਲਾ ਰਹੇਗਾ ਫੁੱਲ ਸਾਈਜ਼ ਦੇ ਵਿੱਚ। 750 ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਈ ਕਰ ਸਕਦੇ ਹੋ। ਜੋ ਵੀ ਤੁਸੀਂ ਵੀਡੀਓ ਵਿੱਚ ਸੂਟ ਸਿਲੈਕਟ ਕਰੋਗੇ, WhatsApp number mention ਆ, ਉਸ ਤੇ ਤੁਸੀਂ ਸੈਂਡ ਕਰਕੇ ਆਪਣਾ ਸੂਟ ਦਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵੀ ਪਿਓਰ ਕਾਟਨ ਮੈਚਿੰਗ ਸੂਟ ਰਹਿਣਗੇ। ਇਹ ਵਿਦਆਊਟ ਦੁਪੱਟਾ ਰਹਿਣਗੇ। ਸ਼ਰਟ 175 ਵੱਡੇ ਪਣੇ ਦੇ ਵਿੱਚ ਰਹੇਗੀ ਪ੍ਰਿੰਟਡ, ਬਾਟਮ 2 ਮੀਟਰ ਦੀ ਰਹੇਗੀ ਵੱਡੇ ਪਣੇ ਦੇ ਵਿੱਚ ਪਲੇਨ। 450 ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਲਿਮਟਿਡ ਸਟਾਕ ਦੇ ਵਿੱਚ ਆ, ਵਿਦਆਊਟ ਦੁਪੱਟਾ ਨੇ, ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੋਣਗੇ। ਜੈਪੁਰੀ ਕਾਟਨ ਰਹੇਗੀ ਸ਼ਰਟ, ਨੈਕ ਡਿਜ਼ਾਈਨਰ ਰੈਡੀ ਹੋਇਆਗਾ। 2.5 ਮੀਟਰ ਇਸ ਦੇ ਨਾਲ ਕਾਟਨ ਦੀ ਬਾਟਮ, ਦੁਪੱਟਾ ਕਾਟਨ ਮਲਮਲ ਵਰਕ ਵਾਲਾ ਡਿਜ਼ਾਈਨਰ ਰੈਡੀ ਹੋਇਆ 2.25 ਮੀਟਰ, 1180 ਵਿੱਚ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਪੈਚ ਵਰਕ ਘੇਰੇ ਤੇ, 2.5 ਮੀਟਰ ਬਾਟਮ ਰਹੇਗੀ ਕੈਮਰਿਕ ਕਾਟਨ ਦੀ ਵਰਕ ਵਾਲੀ। ਦੁਪੱਟਾ ਮਸਲੀਨ ਦਾ ਰਹੇਗਾ ਇਸ ਦੇ ਨਾਲ ਟਾਈ ਡਾਈ 2.5 ਮੀਟਰ, 880 ਚ ਬਾਈ ਕਰ ਸਕਦੇ ਹੋ। ਇਹ ਫਾਈਨ ਕੁਆਲਿਟੀ ਦੀ ਕਾਟਨ ਪ੍ਰਿੰਟਡ ਸ਼ਰਟ ਰਹੇਗੀ ਵਿਦ ਡਿਜ਼ਾਈਨਰ ਪਿਓਰ ਕਾਟਨ ਕੋਰਾ ਬਾਟਮ ਰਹੇਗੀ। ਫੈਬਰਿਕ ਬਹੁਤ ਹੀ ਅੱਛਾ ਇਹਨਾਂ ਸੂਟਾਂ ਦਾ, ਫਾਈਨ ਕੁਆਲਿਟੀ ਦਾ ਫੈਬਰਿਕ ਆ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਸ਼ਰਟ 175 ਵੱਡੇ ਪਣੇ ਦੇ ਵਿੱਚ ਆ, ਬਾਟਮ ਆ ਇਸ ਦੇ ਨਾਲ 2 ਮੀਟਰ ਆ। ਤੁਸੀਂ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ ਇਸ ਦੇ ਨਾਲ। 599 ਵਿੱਚ ਸੂਟ ਤੁਸੀਂ ਇਹ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ, ਫਾਈਨ ਸਟੱਫ ਹੈ। ਇਸ ਦੇ ਨਾਲ 2.5 ਮੀਟਰ ਬਾਟਮ ਰਹੇਗੀ ਕੈਮਰਿਕ ਕਾਟਨ ਦੀ ਵਰਕ ਵਾਲੀ, ਮਸਲੀਨ ਦਾ ਦੁਪੱਟਾ ਟਾਈ ਡਾਈ। ਇਸ ਸੂਟ ਦਾ ਜੋ ਪ੍ਰਾਈਸ ਰਹੇਗਾ 700। ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। Thank you.